ਕੁਝ ਕੁ ਦਿਨ ਪਹਿਲਾਂ ਹਿਮਾਚਲ 'ਚ ਘੁੰਮਣ ਗਏ ਨਵਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਗੁਰੂ ਤੇਗ ਬਹਾਦਰ ਟਿੱਬੀ ਫਗਵਾੜਾ ਦਾ ਹਿਮਾਚਲ ਦੇ ਮਕਲੋੜਗੰਜ ਵਿੱਚ ਰੈਸਟੋਰੈਂਟ ਦੇ ਮਾਲਕ ਵੱਲੋਂ ਮਾਮੂਲੀ ਤਕਰਾਰ ਕਾਰਨ ਕਤਲ ਕਰ ਦਿੱਤਾ ਗਿਆ ਸੀ, ਜਿਸ ਦੀ ਮ੍ਰਿਤਕ ਦੇਹ ਕੱਲ੍ਹ ਫਗਵਾੜਾ ਪਹੁੰਚੀ ਤੇ ਉੱਥੇ ਹੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਕੇਂਦਰੀ ਰਾਜ ਮੰਤਰੀ ਸੋਮਪ੍ਰਕਾਸ਼ ਪਹੁੰਚੇ, ਜਿੱਥੇ ਕਿ ਉਹਨਾਂ ਨੇ ਦੁਖੀ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਤੇ ਪਰਿਵਾਰ ਨੂੰ ਇਨਸਾਫ ਦਿਵਾਉਣ ਦਾ ਭਰੋਸਾ ਦਿੱਤਾ ਹੈ। ਤੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਸਾਬਕਾ ਮੇਅਰ ਅਰੁਣ ਖੋਸਲਾ ਨੇ ਕਿਹਾ ਕਿ ਨਵਦੀਪ ਦੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ, ਜਿਸ ਤਰ੍ਹਾਂ ਉਸ ਦੀ ਪਤਨੀ ਆਪਣੇ ਪਤੀ ਦੀ ਫੋਟੋ ਨੂੰ ਲੈ ਰੋਂਦੀ ਹੈ, ਉਸ ਦਾ ਦੁੱਖ ਦੇਖਿਆ ਨਹੀਂ ਜਾਂਦਾ ਤੇ ਉਹਨਾਂ ਨੇ ਵੀ ਭਰੋਸਾ ਦਿਵਾਇਆ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਹੋਰ ਵੀ ਕਈ ਭਾਜਪਾ ਦੇ ਲੀਡਰ ਮੌਜੂਦ ਰਹੇ।
ਸਾਡੇ ਮੰਤਰੀ ਸ੍ਰੀ ਸੋਮਪ੍ਰਕਾਸ਼ ਜੀ, ਜੋ ਲੜਕਾ ਸਾਡਾ ਫਗਵਾੜੇ ਦਾ ਟਿੱਬੀ ਦੇ ਵਿੱਚ ਨਵਦੀਪ, ਜਿਹਦਾ ਉੱਥੇ ਹਿਮਾਚਲ ਦੇ ਵਿੱਚ ਉੱਥੇ ਦੇ ਲੋਕਾਂ ਨੇ ਇਹਨੂੰ ਕੁੱਟ ਕੇ ਔਰ ਬਹੁਤ ਬੁਰਾ ਹਾਲ ਕੀਤਾ। ਅੱਜ ਬੜਾ ਦੁੱਖ ਦੀ ਘੜੀ ਹੈ, ਉਹਦੀ ਵਾਈਫ ਦੇਖੀ ਨਹੀਂ ਜਾਂਦੀ, ਉਹਦੀ ਫੋਟੋ ਲੈ ਕੇ ਆਪਣੀ ਔਰ ਸਦਮੇ ਦੇ ਵਿੱਚ ਇਸ ਵੇਲੇ। ਔਰ ਇਸ ਪਰਿਵਾਰ ਨਾਲ ਸ- ਸਾਂਝ ਕਰਨ ਲਈ ਸਾਡੇ ਕੇਂਦਰ ਦੇ ਮੰਤਰੀ ਸ੍ਰੀ ਸੋਮਪ੍ਰਕਾਸ਼ ਜੀ ਕਹਿੰਦ ਆਏ ਆ। ਸਾਨੂੰ ਵੀ ਬੜਾ ਦੁੱਖ ਲੱਗਾ ਇਸ ਪਰਿਵਾਰ ਦੇ ਨਾਲ। ਦੇਖੋ, ਅੱਜ ਛੋਟਾ ਜਿਹਾ ਇੱਕ ਬੱਚਾ ਨਾਲ ਆ, ਉਹਦੀ ਧਰਮ ਪਤਨੀ ਅੱਜ ਹਾਲ ਕੀ ਹੈ ਔਰ ਬੋਲ ਨਹੀਂ ਸਕਦੀ ਔਰ ਇੰਨਾ ਸਦਮਾ ਇਸ ਵੇਲੇ ਲੱਗ ਰਿਹਾ। ਔਰ ਇਹ- ਮੈਨੂੰ ਇਹ ਉਧਰ ਜਿਹੜੇ ਹਿਮਾਚਲ ਇਹਨਾਂ ਨੂੰ ਇਹ ਚਾਹੀਦਾ ਸੀ, ਜੇ ਬੰਦਾ ਕੋਈ ਗੱਲਬਾਤ ਹੁੰਦੀ, ਬੰਦਾ ਬੈਠ ਕੇ ਕਰ ਲੈਂਦਾ। ਇਹ ਥੋੜ੍ਹਾ ਵੀ ਤੇ ਅਸੀਂ ਪਰਦੇਸੀ ਉਧਰ ਹਿਮਾਚਲ ਚ ਆਏ ਹਾਂ ਤਾਂ ਤੁਸੀਂ ਉਹਨੂੰ ਕੁੱਟ-ਕੁੱਟ ਕੇ ਮਾਰ ਦਿਓ। ਅੱਜ ਅਸੀਂ ਚਾਹੁੰਦੇ ਹਾਂ ਵੀ ਇਹਦੀ ਇਨਕੁਆਇਰੀ ਜਿਹੜੀ ਆ ਹਿਮਾਚਲ ਚੋਂ ਪੰਜਾਬ 'ਚ ਕੀਤੀ ਜਾਵੇ ਔਰ ਸਾਡੇ ਸੋਮਪ੍ਰਕਾਸ਼ ਜੀ, ਔਰ ਸਾਡੀ ਕੋਸ਼ਿਸ਼ ਆ ਵੀ ਇਸ ਪਰਿਵਾਰ ਦੇ ਨਾਲ ਹੋ- ਹਰ ਵੇਲੇ ਅਸੀਂ ਖੜ੍ਹੇ ਰਵਾਂਗੇ। ਔਰ ਅੱਜ ਵੀ ਸਾਡੇ ਉੱਥੇ ਡੀ I ਸਾਹਿਬ ਇੱਕ ਆਏ ਆ ਹਿਮਾਚਲ ਤੋਂ, ਅਸੀਂ ਇਹਨਾਂ ਨੂੰ ਇੱਕ ਅੱਜ ਸਿਸਟਮ ਮੰਡਲ ਮੈਂ ਇਹਨਾਂ ਨੂੰ ਮਿਲਾਊਂਗਾ ਤਾਂ ਕਿ ਜਿਹੜੇ ਇਹਨਾਂ ਨੂੰ ਪਰਿਵਾਰ ਨੂੰ ਜਿਹੜੇ ਲੋਕਾਂ ਨੇ ਉਹਨੂੰ ਮਾਰਿਆ ਵਾ, ਉਹਨਾਂ ਨੂੰ ਉਹਨਾਂ 'ਤੇ ਕਾਰਵਾਈ ਕਰਕੇ ਉਹਨਾਂ ਨੂੰ ਫਾਂਸੀ ਸਜ਼ਾ ਦਿੱਤੀ ਜਾਵੇ। ਔਰ ਮੈਂ ਆਪਣੇ ਵੱਲੋਂ ਇਸ ਪਰਿਵਾਰ ਨੂੰ ਵਿਸ਼ਵਾਸ ਦਿੰਦਾ, ਸਾਡੇ ਮੰਤਰੀ ਸਾਹਿਬ ਜੀ ਕੇਂਦਰ ਦੇ ਔਰ ਜੋ ਉਹਨਾਂ ਵੱਲੋਂ ਸਹਿਯੋਗ ਆ, ਅਸੀਂ ਇਹਨਾਂ ਨੂੰ ਅੱਜ ਮੰਤਰੀ ਸਾਹਿਬ ਨੂੰ ਕਿਹਾ ਵੀ ਤੁਸੀਂ ਆਪਣੇ ਵੱਲੋਂ ਔਰ ਸਰਕਾਰ ਦੇ ਜਿਹੜੇ ਅਫਸਰਾਂ ਨੂੰ ਅ, ਕਹਿ ਕੇ ਇਸ ਪਰਿਵਾਰ ਨੂੰ ਅ, ਜੋ ਦੁੱਖ ਦੀ ਘੜੀ ਦੇ ਵਿੱਚ ਜੋ ਵੱਧ ਤੋਂ ਵੱਧ ਇਹਨਾਂ ਨੂੰ ਇਨਸਾਫ ਮਿਲਿਆ ਜਾਵੇ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।